ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਸੁਖਵਿੰਦਰ ਕੌਰ।
ਤੇ ਮਾਤਾ, ਕਿੱਥੋਂ ਰਹਿਣ ਵਾਲੇ ਹੋ?
ਭਾਗੋ ਕਾਵੇਂ।
ਤੇ ਕੀ ਨੁਕਸਾਨ ਹੋਇਆ ਤੁਹਾਡਾ?
ਪਹਿਲਾਂ ਜੰਦਰਾ ਭੰਨਿਆ ਪੁੱਤ, ਤੇ ਫਿਰ ਬਾਅਦ ਚ ਬਾਹਰ ਆਣ ਕੇ ਤੇ ਇਹ ਜਿਹੜਾ ਚੱਕ ਬਾਲ ਖੋਲ ਕੇ ਲੈ ਗਏ, ਅੰਦਰ ਵੀ ਤਲੋਫਾ ਤਲਾਫੀ ਕੀਤੀ ਦੀ ਹੈ।
ਤੇ ਇਹ ਤੁਹਾਨੂੰ ਕਿੱਧਰ ਪਤਾ ਲੱਗਾ?
ਇਹ ਮੈਂ ਸਵੇਰੇ ਸੱਤ ਵਜੇ ਆਈ ਸੀ।
ਤੇ ਉਸ ਤੋਂ ਪਹਿਲਾਂ ਤੁਸੀਂ ਕਦੋਂ ਆਏ ਸੀ ਇੱਥੇ ਮੋਟਰ?
ਕੱਲ ਕੱਲ ਸ਼ਾਮੀ ਫੇਰਾ ਮਾਰ ਗਈ ਇੱਥੇ ਹੀ ਸਭ ਕੁਛ, ਤੇ ਜਦੋਂ ਸਵੇਰੇ ਸੱਤ ਵਜੇ ਆਈ ਆ ਝੋਨੇ ਵਾਲ ਫੇਰਾ ਮਾਰਨ ਵੇਖਿਆ ਤੇ ਉੱਥੇ ਕੱਖ ਨੀ।
ਇਹ ਪਿੰਡ ਤੋਂ ਕਿੰਨੀ ਕੁ ਦੂਰ ਆ ਮਤਲਬ ਦੀ ਮੋਟਰ ਤੁਹਾਡੀ?
ਪਿੰਡ ਤੋਂ ਲਾਗੇ ਹੀ ਹੈ, ਕਿੱਲਾ ਕੁ ਪੈਲੀ ਪੈਂਦੀ ਹੈ, ਡੇਢ ਕਿੱਲਾ ਲਾ ਲੈ ਬਾੜ ਪਿੰਡ ਤੋਂ, ਭਾਗੋ ਕਾਵੇਂ ਤੋਂ।
ਐਫ ਆਰ ਆਈ ਹੋਈ ਜੀ ਤੁਹਾਡੇ ਥਾਣੇ 'ਚ ਕੋਈ?
ਹਾਂਜੀ, ਲਿਖਾ ਕੇ ਆਇਆ।
ਤੇ ਕੀ ਕਹਿੰਦੇ ਪ੍ਰਸ਼ਾਸਨ, ਕੀ ਕਹਿੰਦਾ?
ਕਹਿੰਦੇ ਆਵਾਂਗੇ, ਵੇਖਾਂਗੇ ਆਣ ਕੇ।
ਤੇ ਉਹਦੇ ਬਾਅਦ ਕੋਈ ਹੋਰ ਕੋਈ ਹਲਚਲ, ਕੋਈ ਪਿੰਡ ਦੇ ਵਾਸੀਆਂ ਦੇ ਨਾਲ, ਕੋਈ ਸਰਪੰਚ ਦੇ ਖਿਲਾਫ ਕੋਈ ਮੈਂਬਰ?
ਪਹਿਲੋਂ ਸਰਪੰਚ ਦੇ ਗਈ ਮੈਂ ਕੋਲ ਤੇ ਸਰਪੰਚ ਪਾਰ ਗਿਆ ਦਾ ਸੀ। ਉਹਦੇ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਦਾਦਾ ਨੁਕਸਾਨ ਹੋ ਗਿਆ। ਉਹ ਕਹਿੰਦਾ ਕੁੱਕ ਮੈਂਬਰ ਨੂੰ ਲੈ ਜਾ ਤੇ ਮੈਂ ਸ਼ਾਮਾਂ ਨੂੰ ਆਉਣਾ। ਫਿਰ ਮੈਂ ਮੈਂਬਰ ਨੂੰ ਆਣ ਕੇ ਮੌਕਾ ਦਿਖਾਇਆ ਆਇਆ।
ਅੱਛਾ, ਮੌਕੇ ਮੌਕਾ ਦੇਖੀਏ ਸਰਪੰਚ ਸਾਹਿਬ, ਮੈਂਬਰ ਸਾਹਿਬ।
ਹਾਂਜੀ ਹਾਂਜੀ ਹਾਂਜੀ, ਮੈਂਬਰ ਸਾਹਿਬ ਨੇ ਮੌਕਾ ਦੇਖਿਆ।
ਠੀਕ ਹੈ। ਕੀ ਨਾਮ ਤੁਹਾਡਾ?
ਜਸਵੰਤ ਸਿੰਘ ਜੀ।
ਤੇ ਕੀ ਮਤਲਬ ਕਿਹੜੇ ਮਸਲੇ ਵਿੱਚ ਤੁਸੀਂ ਮਤਲਬ ਨਿਊਜ਼ ਕਰਾ ਰਹੇ ਹੋ?
ਇਹ ਜੀ ਸਾਡੀ ਕੱਲ ਦੀ ਸਵੇਰ ਦੀ ਮੋਟਰ ਚੋਰੀ ਹੋ ਗਈ ਇੱਥੋਂ ਸੋਲਰ ਦੀ।
ਠੀਕ ਹੈ ਜੀ। ਤੇ ਇਹ ਮਤਲਬ ਕਿਹੜੇ ਪਿੰਡ ਤੋਂ?
ਭਾਗੋ ਗਾਵੇਂ ਤੋਂ।
ਤੇ ਭਾਗੋਂ ਦੀ ਕਿੰਨੀ ਮੋਟਰਾਂ ਖੋਲੀ ਗਈਆਂ?
ਭਾਗੋ ਗਾਵੇਂ ਦੀਆਂ ਦੋ ਮੋਟਰਾਂ ਖੁੱਲੀਆਂ ਰਾਤ ਦੀਆਂ।
ਤੇ ਕੋਈ ਮੋਟਰ ਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਤੀਹ ਪੈਂਤੀ ਹਜ਼ਾਰ ਦਾ ਹੋ ਗਿਆ, ਪੈਪ ਵੀ ਲੈ ਗਏ ਨੇ, ਸਭ ਕੁਝ ਲੈ ਗਏ ਨੇ ਤੋੜ ਕੇ।
ਮਤਲਬ ਮੋਟਰ ਦਾ ਕੋਈ ਵੀ ਹਿੱਸਾ ਨਹੀਂ ਛੱਡਿਆ?
ਕੁਝ ਨਹੀਂ ਛੱਡਿਆ, ਪੂਰਾ ਲੈ ਗਏ ਆ।
ਸਿਰਫ ਇਹ ਸੋਲਰ ਜਿਹੜੀਆਂ ਪਲੇਟਾਂ ਹੀ ਬਚੀ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੁਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ?
ਹਾਂਜੀ ਹਾਂਜੀ, ਲਿਖਾਇਆ, ਕਹਿੰਦੇ ਆ।
ਥੋੜ੍ਹੀ। ਤੇ ਉਹਦੇ ਬਾਅਦ ਇਹ ਮੋਟਰਾਂ ਅਲੱਗ ਅਲੱਗ ਨੇ ਦੋਨੇ ਤੁਹਾਡੀ ਜਿਹੜੀਆਂ?
ਹਾਂਜੀ, ਦੋਵੇਂ ਲਾਗੇ ਲਾਗੇ ਹੀ ਆ।
ਜੀ, ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨੇ ਆ ਵੀ ਸਾਡਾ ਉਹ ਜਿਹੜਾ ਨੁਕਸਾਨ ਹੋਇਆ, ਜਿਹਨਾਂ ਖੜਿਆ ਉਹਨਾਂ ਦਾ ਪਤਾ ਲੱਗ ਜੇ।
ਦੱਸੋ ਵੀਰ ਜੀ, ਤੁਸੀਂ ਕੀ ਮਤਲਬ ਵੀ ਉਹਨਾਂ ਨੂੰ ਵਿਕਾਸ ਦਾ ਪੰਚਾਇਤ ਮੈਂਬਰ ਹੋ?
ਮੈਂ ਜੀ ਕਸ਼ਮੀਰ ਸਿੰਘ, ਮੈਂਬਰ ਪੰਚਾਇਤ ਭਾਗੋ ਕੰਮ। ਇਹ ਮੇਰੇ ਕੋਲ ਸਵੇਰੇ ਤਕਰੀਬਨ ਕੇ ਗਏ ਆ ਕੋਈ ਸਾਢੇ ਕੁ ਸੱਤ ਵਜੇ। ਇਹਨਾਂ ਮੈਨੂੰ ਮੌਕਾ ਦੱਸਿਆ, ਮੈਂ ਆ ਕੇ ਮੌਕਾ ਵੇਖਿਆ। ਲਾਗੇ ਲਾਗੇ ਦੋ ਮੋਟਰਾਂ ਸੀ, ਸੋਲਰ ਮੋਟਰਾਂ ਸੀ ਦੋਨੇ ਹੀ। ਤੇ ਦੋਨਾਂ ਦੇ ਇੱਕ ਦੇ ਦੂ- ਤਿੰਨ ਲਾਗੇ ਸੋਲਰ ਮੋਟਰ ਆ, ਗੁਰਦੀਪ ਸਿੰਘ ਸਾਨੂੰ ਵਸਨ ਸਿੰਘ, ਇਹਦਾ ਚੱਕਵਾਲ ਤੋੜ ਤਾੜ ਕੇ ਤੇ ਸਮਾਨ ਲੈ ਗਏ ਤੇ ਅੰਦਰੋਂ ਵੀ ਸਮਾਨ ਫੋਲਾ ਫਰਾਲੀ ਕੀਤੀ ਆ। ਤੇ ਬਾਕੀ ਆ ਜਸਵੰਤ ਸਿੰਘ ਸਾਨੂੰ ਚਰਨ ਸਿੰਘ, ਦੂਜੇ ਲਾਗੇ ਦੂਜੀ ਮੋਟਰ ਆ ਸੋਲਰ ਦੀ। ਇਹਨਾਂ ਦਾ ਮੈਂ ਆ ਕੇ ਮੌਕਾ ਵੇਖਿਆ, ਇਹਨਾਂ ਦਾ ਕਾਫੀ ਨੁਕਸਾਨ, ਇਹਨਾਂ ਦਾ ਕੁਝ ਨਹੀਂ ਛੱਡਿਆ। ਜੋ ਪਾਣੀ ਵਾਲੀ ਪੈਪ ਸੀ ਉਹ ਵੀ ਲੈ ਗਏ, ਮੋਟਰ ਲੈ ਗਏ, ਚੱਕਵਲ ਲੈ ਗਏ। ਇਹਨਾਂ ਦਾ ਕਾਫੀ ਨੁਕਸਾਨ ਹੋਇਆ। ਤੇ ਮੌਕੇ ਤੇ ਫਿਰ ਇਹਨਾਂ ਨੂੰ ਮੈਂ ਆਪਣੇ ਸਦਰ ਥਾਣੇ ਆਪਣੇ ਐਫ ਆਈ ਕਰਾਉਣ ਵਾਸਤੇ ਭੇਜਤਾ। ਇਹ ਜਾ ਕੇ ਪ੍ਰਸ਼ਾਸਨ ਨੂੰ F I R F I R ਜਿਹੜੀ ਲਿਖਵਾ ਆਏ ਨੇ।
ਤੇ ਕੀ ਮੰਗ ਪੁੱਲ ਕਰਦੇ ਜੀ ਦੋਸ਼ੀਆਂ ਦੇ ਖਿਲਾਫ?
ਬਸ ਮੰਗ ਅਸੀਂ ਇਹੋ ਪ੍ਰਸ਼ਾਸਨ ਤੋਂ ਕਰਨੇ ਆ ਵੀ ਜਿਹੜੇ ਚੋਰਾਂ ਨੂੰ ਇਹਨਾਂ ਨੂੰ ਲਗਾਮ ਪਾਈ ਜਾਏ ਤੇ ਇਹਨਾਂ ਨੂੰ ਜਿਹੜਾ ਅਹ, ਲਾਗੇ ਲਾਗੇ ਤਕਰੀਬਨ ਮਹੀਨੇ ਦੋ ਮਹੀਨੇ ਬਾਅਦ ਕੋਈ ਨਾ ਕੋਈ ਕਾਰਵਾਈ ਕਰ ਦਿੰਦੇ ਆ, ਚੱਕ ਵਾ ਲਾ ਕੇ ਲੈ ਜਾਂਦੇ ਨੇ। ਇਹਨਾਂ ਨੂੰ ਤੁਰੰਤ ਫੜਿਆ ਜਾਏ ਤੇ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਇਹਨਾਂ ਨੂੰ ਵਾਪਸੀ ਨੁਕਸਾਨ ਦੀ ਪੂਰਤੀ ਕੀਤੀ ਜਾਏ।
ਕੋਈ ਰਾਹ ਰਾਹਦਾਰੀ ਵਿੱਚ ਕੋਈ ਫੋਟੋਜ਼ ਮਿਲੇ ਹੋਣ, ਕੈਮਰੇ ਚੈੱਕ ਕਰੇ?
ਅਜੇ ਚੈੱਕ ਨਹੀਂ ਕੀਤੇ।
ਨਹੀਂ, ਇਹਨਾਂ ਦੇ ਫੋਟੋ ਤਕਰੀਬਨ ਨਹੀਂ ਮਿਲੇ। ਮੋਟਰਸਾਈਕਲ ਦੇ ਜਿਹੜੇ ਅਹ, ਨਿਸ਼ਾਨ ਨੇ, ਉਹ ਮੋਟਰਸਾਈਕਲ ਦੇ ਜਿਹੜੇ ਟਾਇਰ ਦੇ ਨਿਸ਼ਾਨ ਨੇ, ਉਹ ਮੋਟਰ ਤੇ ਲੱਗੇ ਹੋਏ ਨੇ।
ਆਂਦਾ ਤਾਂ ਹੁੰਦੀਆਂ ਤੁਹਾਡੇ ਪਿੰਡ ਵਿੱਚ ਤੇ ਅਜੇ ਤੱਕ ਠੱਲ ਨਹੀਂ ਪਈ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਤੇ ਆਪਣੇ ਪਿੰਡ ਵਾਸੀਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਵਾਰਦਾਤਾਂ ਸਾਡੇ ਪਿੰਡ ਦੇ ਵਿੱਚ ਲੰਬੇ ਚਿਰ ਤੋਂ ਹੁੰਦੀਆਂ ਆਉਂਦੀਆਂ ਨੇ, ਤੇ ਦੋ ਤਿੰਨ ਮਹੀਨੇ ਦੀ ਵਿੱਥ ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਕਿਤੇ ਕੋਈ ਚੱਕਵਾਲ ਭੰਨ ਲਿਆ, ਕਿਤੇ ਕਿਸੇ ਨੇ ਕੋਈ ਇੱਟਾਂ ਚੁੱਕ ਲੀਆਂ, ਕਿਤੇ ਕਿਸੇ ਦੀਆਂ ਕੋਈ ਹੱਲਾਂ ਲੈ ਗਿਆ, ਜਾਂ ਇਸ ਤਰ੍ਹਾਂ ਦੀ ਵਾਰਦਾਤ ਜਿਹੜੀ ਹੁੰਦੀ ਰਹਿੰਦੀ ਆ। ਤੇ ਇਹਦੇ ਵਾਸਤੇ ਪ੍ਰਸ਼ਾਸਨ ਵੀ ਕਾਫੀ ਸਖਤ ਆ, ਪਰ ਕਿਸੇ ਵੀ ਅਜੇ ਤੱਕ ਬੰਦੇ ਦਾ ਨਾ ਨਾਂ ਨਹੀਂ ਸਾਹਮਣੇ ਆ ਪਾਇਆ ਕਿ ਕਿਸੇ ਵੀ ਚੋਰੀ ਚੋਰੀ ਦੇ ਵਿੱਚ। ਹੁਣ ਜਿੰਨਾ ਚਿਰ ਤੱਕ ਕੋਈ ਨਾਂ ਨਹੀਂ ਸਾਹਮਣੇ ਆਉਂਦਾ, ਉਹਨਾਂ ਚਿਰ ਤੱਕ ਕੋਈ ਕਾਰਵਾਈ ਨਹੀਂ ਹੋ ਸਕਦੀ। ਜੇ ਕੋਈ ਨਾਂ ਸਾਹਮਣੇ ਆਉਂਦਾ ਕਿਸੇ ਕਿਸਮ ਦਾ, ਤੇ ਉਹਦੇ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ, ਉਹਨੂੰ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਕੋਈ ਵੀ ਹੋਵੇ। ਤੇ ਇਸ ਕਰਕੇ ਅਸੀਂ ਤੇ ਇਹੋ ਕਵਾਂਗੇ ਵੀ ਇਹ ਨਹੀਂ ਹੋਣੇ ਚਾਹੀਦੇ ਇਹੋ ਜਿਹੇ ਕੰਮ। ਆਪਣੇ ਪਿੰਡ ਵਿੱਚ ਗੰਦ ਨਹੀਂ ਖਿਲਰਨਾ ਚਾਹੀਦਾ, ਗੰਦ ਤੋਂ ਬਚਣਾ ਚਾਹੀਦਾ, ਸਾਫ਼ ਰਹਿਣਾ ਚਾਹੀਦਾ ਪਿੰਡ ਨੂੰ।
ਅੱਜ ਜੋ ਨੁਕਸਾਨ ਹੋਇਆ ਮੋਟਰਾਂ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂ, ਮੇਰੇ ਨਾਲ ਅੱਜ ਸਵੇਰੇ ਸਵੇਰੇ ਮੇਰੀ ਚਾਚੀ ਜੀ ਨੇ ਤੇ ਉਹਨਾਂ ਨੇ ਗੱਲ ਕੀਤੀ ਤੇ ਮੈਂ ਜਾਣ ਡਿਆ ਸੀਗਾ ਕਿਤੇ ਕੰਮ। ਫਿਰ ਮੈਂ ਆਪਣਾ ਸਾਥੀ ਕਸ਼ਮੀਰ ਸਿੰਘ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜਾ ਕੇ ਮੌਕਾ ਵੇਖ ਕੇ ਆਓ ਕੀ ਆ ਇਹਦੀ, ਜਿਹੜੀ ਆ ਇੱਕ ਦਰਖਾਸਤ ਦੇ ਦਿਓ ਥਾਣੇ ਤੇ ਸਾਡੇ ਆ ਘਟਨਾ ਵਾਪਰੀ ਆ, ਤੇ ਆਪੇ ਉਹ ਵੀ ਮੈਂ ਕਿਹਾ ਭਾਲ ਕਰਨਗੇ ਤੇ ਅਸੀਂ ਵੀ ਮਤਲਬ ਕਿ ਇਹਦੀ ਰੱਖਾਂਗੇ, ਅਮ ਜਿਸ ਤਰ੍ਹਾਂ ਕੱਲ੍ਹ ਕੰਟੈ ਰੱਖਾਂਗੇ ਅਸੀਂ ਵੀ ਇਹਦੀ। ਆਖਰਕਾਰ ਚੋਰ ਜਿਹੜਾ ਉਹ ਫੜਿਆ ਜਾਂਦਾ ਹੁੰਦਾ। ਮੈਨੂੰ ਤੇ ਹੁਣ ਵੀ ਕਿਸੇ ਸੱਜਣ ਨੇ ਫੋਨ ਕਰਕੇ ਦੱਸਿਆ, ਕਹਿੰਦੇ ਯਾਰ ਤਿੰਨ ਕੁ ਸਾਲ ਪਹਿਲਾਂ ਵੀ ਮੋਟਰਾਂ ਖੁੱਲੀਆਂ ਸੀ ਤੇ ਉਹਦੇ ਵਿੱਚੋਂ ਇੱਕ ਬੰਦੇ ਨੇ ਲੈ ਲਈ ਸੀ ਤੇ ਉਹਨਾਂ ਨੇ ਨਾਂ ਦੱਸਣ ਤੋਂ ਗਰੇਜ ਕਰ ਲਈ ਆ ਵੀ ਉਹ ਬੰਦਾ ਕਿਹੜਾ ਸੀ ਜਿਹਨੇ ਲਈ ਆ। ਤੇ ਇਸ ਕਰਕੇ ਜੇ ਗੱਲ ਖੁੱਲਦੀ ਆ ਤੇ ਖੁੱਲ ਸਕਦੀ ਆ ਹੌਲੀ ਹੌਲੀ। ਉਹਦੇ ਵਿੱਚ ਕਈਆਂ ਨੇ ਵੀ ਕਿਹਾ ਵੀ ਉਹ ਫਲਾਣੇ ਥਾਂ ਤੋਂ ਇੱਟਾਂ ਜਿਹੀਆਂ ਚੁੱਕੀਆਂ ਗਈਆਂ ਸੀ ਤੇ ਉਹ ਵੀ ਫਲਾਣਾ ਬੰਦਾ ਸੀਗਾ। ਤੇ ਹੌਲੀ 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 ਜੇ ਪ੍ਰਸ਼ਾਸਨ ਮਦਦ ਮੰਗੇਗਾ ਤੇ ਵੇਖੋ ਖੁੱਲਣਗੀਆਂ ਗੱਲਾਂ। ਜਿਸ ਤਰ੍ਹਾਂ ਮੈਨੂੰ ਕਿਸੇ ਨੇ ਕਿਹਾ, ਉਹ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਗੱਲਾਂ ਜਿਹੜੀਆਂ ਖੁੱਲਣਗੀਆਂ। ਤੇ ਮੈਂ ਤੇ ਇਹ ਕਹਾਂਗਾ ਵੀ ਨਹੀਂ ਹੋਣਾ ਚਾਹੀਦਾ। ਜੇ ਕਿਸੇ ਇੱਕ ਨੇ ਲੈ ਲਈ ਸੀ ਤੇ ਉਹਨੂੰ ਨਹੀਂ ਲੈਣੀ ਚਾਹੀਦੀ ਫਿਰ, ਜਾਂ ਫਿਰ ਉਹਨੂੰ ਪਤਾ ਆ ਉਹ ਕੌਣ ਆ ਜਾਂ ਕੌਣ ਨਹੀਂ ਆ। ਤੇ ਜਿਹੜੀ ਕੋਈ ਗੱਲ ਲੋਕੀ ਕਰਦੇ ਆ ਦਾ ਮੰਨ ਲਓ ਕੋਈ ਗੱਲ ਹੋਈ ਹੁੰਦੀ ਆ, ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਦੋ ਕੁ ਮਹੀਨੇ ਪਹਿਲਾਂ ਫਲਾਣੇ ਬੰਦੇ ਦੇ ਚੱਕਵਾਲ ਖੁੱਲੇ ਸੀਗਾ ਅਹ ਮੜ ਵਾਲੇ ਪਏ ਵੱਲੋਂ, ਤੇ ਉਹ ਵੀ ਉਹਨੂੰ ਦਵਾ ਦਿੱਤੇ ਗਏ ਸੀਗਾ ਤੇ ਉਹਦਾ ਉਹਨੂੰ ਸਮਾਨ ਮਿਲ ਗਿਆ। ਤੇ ਮੈਂ ਤੇ ਕਹਾਂਗਾ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਾਂਗਾ ਕਿ ਪ੍ਰਸ਼ਾਸਨ ਨੂੰ ਸਖਤ ਹੋ ਕੇ ਸਾਹਮਣੇ ਆਉਣਾ ਚਾਹੀਦਾ ਤੇ ਉਹ ਜਿਹੜੇ ਬੰਦੇ ਦਵਾ ਦਿੰਦੇ ਆ ਜਾਂ ਦੇ ਦਿੰਦੇ ਆ, ਉਹਨਾਂ ਦੇ ਨਾਂ ਸਾਹਮਣੇ ਆ ਜਾਣੇ ਆ। ਪਬਲਿਕ ਨਾਂ ਲੈਣ ਨੂੰ ਤਿਆਰ ਬੈਠੀ ਆ ਤੇ ਜੱਗ ਜ਼ਾਹਰ ਹੋਣੇ ਚਾਹੀਦੇ ਉਹ ਬੰਦੇ ਜਿਹੜੇ ਇਹ ਕੰਮ ਕਰਾਉਂਦੇ ਆ, ਜਿਹੜੇ ਨਸ਼ੇੜੀ ਦੀ ਮਦਦ ਕਰਦੇ ਆ ਜਾਂ ਗੁੰਡਾਗਰਦੀ ਫੈਲਾਉਂਦੇ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਅੱਜ ਸਰਪੰਚ ਸਾਹਿਬ, ਪਿੰਡ ਪੂਰਾ ਕੈਮਰਾ ਨਾਲ, ਉਹਨਾਂ ਦੇ ਕੈਮਰੇ ਲੱਗੇ ਹੋਏ।
ਵੇਖੋ, ਇਹ ਪਿੰਡ ਤਾਂ ਸਾਰਾ ਕਵਰ ਆ। ਪਿੰਡ ਵਿੱਚ ਕੋਈ ਵੀ ਵਾ- ਚੋਰੀ ਵਗੈਰਾ, ਕੋਈ ਵਾਰਦਾਤ ਜਾਂ ਕਿਸੇ ਕਿਸਮ ਦੀ ਹੁੰਦੀ ਆ, ਉਹ ਤੇ ਕੈਮਰੇ ਖੋਲ ਕੇ ਅਸੀਂ ਵੇਖ ਲੈਂਦੇ ਆ, ਜਿਹਦੇ ਵਿੱਚ ਕਈ ਬੰਦੇ ਫੜੇ ਵੀ ਹੈਗੇ ਆ ਤੇ ਉਹਨਾਂ ਨੇ ਆਪਣੇ ਜਾ ਕੇ ਮੰਨਿਆ ਵੀ ਹੈਗਾ ਤੇ ਜ- ਦ- ਦੇਣ ਲੈਣ ਵੀ ਕੀਤਾ ਜੋ ਚੋਰੀ ਚਾਰੀ ਕੀਤੀ ਸੀਗਾ। ਹੁਣ ਕੁਝ ਲੋਕੇਸ਼ਨਾਂ ਇਦਾਂ ਦੀਆਂ ਨੇ ਜਿਹੜੀਆਂ ਪਿੰਡਾਂ ਤੋਂ ਬਾਹਰ ਨੇ, ਖੇਤਾਂ ਦੇ ਵਿੱਚ, ਉੱਥੇ ਕੋਈ ਕੈਮਰਾ ਵਗੈਰਾ ਨਹੀਂ ਹੈਗਾ। ਇਸ ਕਰਕੇ ਉੱਥੋਂ ਦਾ ਅਸੀਂ ਕੀ ਕਹਿ ਸਕਦੇ ਹਾਂ।
ਬਾਕੀ ਹੋਰ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਮੈਂ ਤਾਂ ਪਹਿਲਾਂ ਤੋਂ ਲੈ ਕੇ ਇੱਕ ਹੀ ਦਿੰਦਾ ਆਉਣ ਡਿਆ ਵੀ ਜਿਹੜੇ ਲੋਕ ਅੱਜ ਤੁਹਾਨੂੰ ਚਿੱਟੇ ਦੀ ਜਾਂ ਕਿਸੇ ਨਸ਼ੇ ਦੀ ਵਰਤੋਂ ਕਰਨ ਲਈ ਕਹਿੰਦੇ ਆ, ਉਹ ਸਮਝੋ ਤੁਹਾਡਾ ਪਰਿਵਾਰ ਖਤਮ ਕਰਨ ਡੇ ਆ। ਅਸੀਂ ਇਹੋ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਤੁਸੀਂ ਨਸ਼ੇ ਨੂੰ ਛੱਡੋ ਤੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਕਰੋ। ਇਸੇ ਚੀਜ਼ ਵਿੱਚ ਖੁਸ਼ਹਾਲੀ ਆ। ਚੋਰੀਆਂ ਨੂੰ ਛੱਡੋ। ਆਖਰਕਾਰ ਚੋਰੀ ਕਰਨ ਫਿਰ ਕੋਈ ਬਾਹਰੋਂ ਤੇ ਆਉਂਦਾ ਨਹੀਂ ਆ, ਕੋਈ ਲੋਕਲ ਦਾ ਹੀ ਹੋਊਗਾ ਜਿਹਨੂੰ ਕਿਸੇ ਨੂੰ ਪਤਾ ਕਿ ਜਸਵੰਤ ਸਿੰਘ ਦੀ ਮੋਟਰ ਕਿੱਥੇ ਆ।
ਗੁਰਦੀਪ ਸਿੰਘ ਦੀ ਮੋਟਰ ਕਿੱਥੇ ਆ, ਕਿਉਂਕਿ ਮੈਂ ਪਿੰਡ ਦਾ ਵਾਸੀ ਹੋਣ ਦੇ ਨਾਤੇ ਮੈਨੂੰ ਨਹੀਂ ਪਤਾ ਕਿ ਇਹਨਾਂ ਦੀਆਂ ਮੋਟਰਾਂ ਕਿੱਥੇ ਕਿੱਥੇ ਜਾਂ ਕਿੱਦਾਂ ਕਿੱਦਾਂ ਹੈਗੀਆਂ ਜਾਂ ਕੀ। ਉਹ ਤੇ ਅੱਜ ਧਿਆਨ ਦੇ ਵਿੱਚ ਆਇਆ ਵੀ ਵਾਕਿਆ ਇਹ ਮੋਟਰਾਂ ਬਾਹਰ ਨੇ ਜਾਂ ਇਹਨਾਂ ਦੇ ਚੱਕ ਵਾਲ ਓਪਨ ਨੇ, ਨਹੀਂ ਤੇ ਉਹਨੇ ਕਿਹਾ ਕੌਣ ਜਾਣ ਡਿਆ ਕਿਸੇ ਦੀਆਂ ਪੈਲੀਆਂ ਦੇ ਵਿੱਚ। ਇਹਦਾ ਮਤਲਬ ਕਿ ਕੋਈ ਲੋਕਲ ਦਾ ਬੰਦਾ ਸਾਰੀ ਸੀਆਈਡੀ ਦਿੰਦਾ ਤੇ ਉਹ ਕੋਈ ਬੜੀ ਦੂਰ ਨਹੀਂ ਆ। ਜੇ ਇਹ ਘਰਾਂ ਵਾਲੇ ਜਿਨ੍ਹਾਂ ਦੀ ਮੋਟਰ ਖੁੱਲੀ ਆ, ਜੇ ਖੁੱਲ ਕੇ ਗਰਾਊਂਡ ਦੇ ਵਿੱਚ ਆਉਂਦੇ ਨੇ ਤੇ ਕੋਈ ਕੋਈ ਚੀਜ਼ ਦੂਰ ਨਹੀਂ ਹੈਗੀ, ਉਹ ਉਹ ਸਾਹਮਣੇ ਆ ਜਾਣਗੇ। ਮੈਂ ਗਾਰੰਟੀ ਨਾਲ ਕਹਿਣਾ ਕਿ ਉਹ ਸਾਹਮਣੇ ਆਣਗੇ। ਸਾਡੇ ਪਿੰਡ ਵਿੱਚ ਪਹਿਲਾਂ ਵੀ ਅਹ ਚੋਰੀ ਹੋਈ ਸੀਗਾ ਲੰਬੜਾਂ ਦੇ ਪਰਿਵਾਰ ਦੇ ਵਿੱਚ, ਸ਼ੀਰਾ ਸ਼ੀਰਾ ਕਰਕੇ ਉਹਨੂੰ ਮੁੰਡੇ ਨੂੰ ਕਹਿੰਦੇ ਆ, ਪਰ ਉਹ ਖੁੱਲ ਕੇ ਨਹੀਂ ਆ ਸਕਿਆ ਗਰਾਊਂਡ ਦੇ ਵਿੱਚ। ਜਦੋਂ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤੇ ਉਹਦਾ ਕੰਮ ਆ ਖੁੱਲ ਕੇ ਆ ਜਾਏ ਗਰਾਊਂਡ ਦੇ ਵਿੱਚ। ਉਹ ਜਿਹੜਾ ਚੋਰ ਦਾ ਕਾਹਦਾ ਲਿਹਾਜ਼ ਆ, ਉਹਨਾਂ ਨੇ ਤੇ ਨੀਂਦਾਂ ਹਰਾਮ ਕੀਤੀਆਂ ਹੋਈਆਂ ਲੋਕਾਂ ਦੀਆਂ, ਤੇ ਉਹ ਵੀ ਪਤਾ ਲੱਗ ਜਾਏਗਾ ਕਿ ਕਰਵਾਉਂਦਾ ਕੌਣ ਆ। ਇਹ ਮੈਂ ਫੇਰ ਤੁਹਾਨੂੰ ਦੱਸਦਾ ਕਿ ਮੇਰੇ ਕੋਲੋਂ ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕਾ ਕਿ ਹੁਣ ਦੋ ਤਿੰਨ ਵਾਰੀ ਫੋਨ ਦੇ ਉੱਤੇ ਗੱਲ ਹੋਈ ਆ, ਲੋਕਾਂ ਨੇ ਮੈਨੂੰ ਆਮ ਹੀ ਕਿਹਾ ਵੀ ਯਾਰ ਤਿੰਨ ਸਾਲ ਪਹਿਲਾਂ ਵੀ ਖੁੱਲੀ ਸੀਗਾ, ਉਹ ਬੰਦੇ ਨੇ ਲੈ ਲਈ ਸੀ, ਦੋ ਮਹੀਨੇ ਪਹਿਲਾਂ ਵੀ ਚੱਕ ਵਾਲੇ ਖੁੱਲੇ, ਉਹ ਬੰਦੇ ਨੇ ਲੈ ਲਈ। ਇਹ ਨਹੀਂ ਮੈਨੂੰ ਪਤਾ ਗੱਲ ਸੱਚੀ ਹੈ ਜਾਂ ਝੂਠੀ ਆ, ਪਰ ਇਹ ਗੱਲ ਦਾ ਤਹਿਕੀਕਾਤ ਹੋਣਾ ਚਾਹੀਦਾ ਔਰ ਮੈਂ ਨਾਲ ਹੋ ਕੇ ਕਰਵਾਵਾਂਗਾ ਵੀ ਕਿੰਨੇ ਲਈ ਤੇ ਕਿਹਨੂੰ ਦਵਾਏ ਗਏ। ਅਹ ਅੱਗੇ ਤੁਸੀਂ ਸਿਆਣੇ ਹੋ, ਤੁਹਾਡੇ ਮੀਡੀਆ ਦੇ ਵਿੱਚ ਕੀ ਆ, ਤੁਹਾਡੇ ਚੈਨਲ ਦਾ ਤੁਸੀਂ ਕੀ ਸਾਡੇ ਗਾੜੀ ਦੱਸ ਸਕਦੇ ਹੋ, ਸਾਡੀ ਕੀ ਮਦਦ ਕਰ ਸਕਦੇ ਹੋ। ਅਸੀਂ ਤਾਂ ਮਦਦ ਮੰਗਦੇ ਹਾਂ ਹਰ ਭੈਣ ਭਰਾ ਤੋਂ ਕਿ ਸਾਡੇ ਪਿੰਡ ਵਿੱਚੋਂ ਗੰਦ ਖਤਮ ਹੋਣਾ ਚਾਹੀਦਾ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਵਾਸੀਆਂ ਦੀ ਆ ਕੇ ਸਾਰ ਲਈ ਆ, ਇਸ ਕਰਕੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।